ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਹੋ? ਅੱਜ ਨਵਾਂ ਤਜਰਬਾ ਕੀਤਾ ਹੈ, ਅੰਬਾਂ ਦੇ ਨਾਲ ਨਾ ਤੌੜੇ ਗੱਡੇ ਆ। ਅੰਬ ਬਹੁਤ ਚੰਗੀ ਵੈਰਾਈਟੀ ਦੇ ਆ, ਥੋੜ੍ਹੇ ਮਹਿੰਗੀ ਵੈਰਾਈਟੀ ਦੇ ਦੋ ਨੀਲਕੰਠ ਕੰਪਨੀ ਦੇ ਆਪਣੇ ਦੇਵ ਨਰਸਰੀ ਤੋਂ ਲਏ ਸੀਗੇ। ਅਤੇ ਅੰਬ ਤਾਂ ਵੈਸੇ ਪਹਿਲਾਂ ਵੀ ਐਂ ਨਹੀਂ ਕਿ ਹੁੰਦੇ ਆਪਣੇ, ਬਹੁਤ ਸੋਹਣੇ ਉਹ ਵੇਖੋ ਅੰਬ ਖੜ੍ਹੇ ਆ, ਐਡੇ ਐਂ ਨਹੀਂ ਗਾ ਵੀ ਹੁੰਦੇ ਨਹੀਂ, ਪਰ ਨਵਾਂ ਤਜਰਬਾ ਕੀਤਾ ਇਹ ਨਾਲ ਕਹਿੰਦੇ ਵੀ ਗਰੋਥ ਬਹੁਤ ਕਰਦਾ। ਉਹ ਤਾਂ ਆਪਾਂ ਨੂੰ ਨੈਚੁਰਲੀ ਹੈ ਵੀ ਸਲਾਬ ਇਹਨੂੰ ਤੌੜੇ 'ਚੋਂ ਮਿਲੀ ਜਾਣੀ ਸਾਰਾ ਦਿਨ, ਤੌੜੇ ਨੱਪੇ ਨਾਲ, ਤੌੜਿਆਂ ਨਾਲ ਜ਼ਿਆਦਾ ਸਲਾਬ ਮਿਲਦੀ ਹੈ ਮੰਨ ਲਓ, ਉਹ ਤਾਂ ਹੈ ਹੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਅੰਬ ਦਾ ਵੇਖੋ ਆਪਣੇ ਫਲ ਬਹੁਤ ਸੋਹਣਾ ਲੱਗਿਆ ਵਾ ਅੱਗੇ ਵੀ, ਆਪਣੇ ਆ ਵੱਡੇ ਬੂਟੇ ਵੀ ਅੰਬਾਂ ਦੇ ਸਾਰੇ ਹੀ ਹੈਗੇ ਵੱਡੇ ਛੋਟੇ, ਕੋਈ 4 ਸਾਲਾਂ ਦਾ, ਕੋਈ 3 ਸਾਲਾਂ ਦਾ। ਅਤੇ ਰਾਹ ਨਾਲ ਵੀ ਆਪਣੇ ਸਾਰੇ ਉੱਧਰ ਲੱਗੇ ਵੇ ਜਾਮਣਾਂ ਦੇ ਬੂਟੇ ਆ, ਵੇਖੋ ਸਾਰੇ ਆ ਪੂਰੇ ਲਾਈਨ ਲੱਗੀ ਵੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਮੰਨ ਲਓ ਚੱਲਦੇ ਆ ਵਧੀਆ, ਪਰ ਫਿਰ ਵੀ ਇਹ ਚੀਜ਼ ਦਾ ਜ਼ਿਆਦਾ ਫਰਕ ਪਊਗਾ। ਹੁਣ ਇੱਧਰ ਖੇਤ ਵੀ ਆਪਣੇ ਨਾਲ ਨਾਲ ਲੱਗੇ ਵੇ ਸਾਰੇ। ਫਿਰ ਆਹ ਤੌੜੇ ਨੱਪ ਕੇ ਅਤੇ ਇਹਨੂੰ ਮੰਨ ਲਓ ਬਸ ਮੀਂਹ ਦਾ ਪਾਣੀ ਨਾ ਪਵੇ, ਇੰਨਾ ਕੁ ਬਾਹਰ ਰੱਖਣਾ, ਜਿਵੇਂ ਮਿੱਟੀ ਮੁੱਟੀ ਨਾ ਜਾਵੇ ਅੰਦਰ। ਅਤੇ ਇਹਨੂੰ ਭਰਤਾ ਇੱਕ ਵਾਰੀ, ਹੁਣ ਸਾਈਡਾਂ ਤੋਂ ਭਰਨਾ ਇਹਨੂੰ ਪਾਣੀ ਨਾਲ, ਬਾਹਰਲੀ ਸਾਈਡ ਵੀ ਬਹਿ ਜੇ ਮਿੱਟੀ 'ਚ ਟੋਆ ਪੱਟਿਆ ਆਪਾਂ, ਮੰਨ ਲਓ ਜਿਵੇਂ ਘੜਾ ਗੱਡਿਆ, ਉਹ ਤੋਂ ਬਾਅਦ ਹੁਣ ਘੜਾ ਭਰਨਾ, ਉਹ ਤੋਂ ਬਾਅਦ ਪਾਣੀ ਬਾਹਰ ਨਹੀਂ ਪਾਉਣਾ ਤੁਸੀਂ ਕਦੇ ਵੀ। ਮੰਨ ਲਓ ਇੱਕ ਪਹਿਲਾ ਦਿਨ ਹੀ ਹੈ ਜਿਹੜਾ ਸਾਈਡਾਂ 'ਤੇ ਪਾਉਣਾ ਵੀ ਘੜਾ ਸੈੱਟ ਹੋ ਜੇ ਬਸ। ਫਿਰ ਉਹ ਤੋਂ ਬਾਅਦ ਇਹਨੇ ਨਾ ਸੁਬਾਹ ਅਸੀਂ ਜਿਵੇਂ ਗੱਡੇ ਸੀ, ਸ਼ਾਮ ਤਾਈਂ ਮੰਨ ਲਓ ਚਾਰ ਉਂਗਲਾਂ ਪਾਣੀ ਪੀ ਲਿਆ ਸੀ ਵਿੱਚੋਂ, ਮੰਨ ਲਓ ਇੰਨਾ ਘੱਟ ਗਿਆ ਸੀ ਪਾਣੀ। ਚਲੋ ਮਾੜਾ ਮੋਟਾ ਤੌੜੇ ਵੀ ਪੀ ਗਏ ਹੋਣੇ, ਤੌੜੇ ਨਵੇਂ ਸੀਗੇ। ਅਤੇ ਤੌੜਾ ਨਵਾਂ ਲਾਉਣਾ, ਪੁਰਾਣਾ ਨਹੀਂ, ਪੁਰਾਣੇ ਦੇ ਰੋਮ ਬੰਦ ਹੋ ਜਾਂਦੇ ਆ। ਨਵੇਂ ਤੌੜੇ ਕੱਢਣੇ ਜਦੋਂ ਵੀ ਕੱਢਣੇ ਆ। ਅਤੇ ਥੋੜ੍ਹਾ ਮੋਟਾ ਚਲੋ ਪੀ ਗਏ ਹੋਣੇ। ਬਾਕੀ ਇਹ ਹੁਣ ਜਿਵੇਂ ਜਿਵੇਂ ਇਹਨੇ ਨਾ ਬੂਟੇ ਨੇ ਉੱਤੋਂ ਦੀ ਤੌੜੇ ਦੇ ਜੜ੍ਹਾਂ ਵਲ ਲੈਣੀਆਂ, ਜਦੋਂ ਉੱਤੋਂ ਦੀ ਵਲ ਲਈਆਂ ਫਿਰ ਇਹਦੇ ਨਾਲ ਲਗਰਾਂ ਕੱਢੂਗਾ ਜ਼ਿਆਦਾ ਅਤੇ ਛੇਤੀ ਹੋਊਗਾ। ਤੁਸੀਂ ਵੇਖੋ ਤਜਰਬਾ ਕਰਕੇ, ਬਹੁਤ ਚੰਗੀ ਚੀਜ਼ ਆ। ਅਸੀਂ ਅੱਗੇ ਵੀ ਕਿਸੇ ਨੇ ਕਰਾਇਆ ਸੀ, ਵਧੀਆ ਕਾਮਯਾਬ ਹੈ।